ਹਾਂਜੀ, Video ਵੇਖ ਰਹੇ ਸਾਰੇ ਹੀ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ 10 ਨੌਵਾਂ ਮਹੀਨਾ ਤੇ 2025। ਅੱਜ ਆਪਾਂ ਪਹੁੰਚੇ ਹੋਏ ਹਾਂ Chandpura Ghaggar ਸਾਈਫਨ 'ਤੇ। ਅੱਜ ਦੀ ਅਪਡੇਟ ਇਹ ਆ ਕਿ ਜਿਹੜਾ ਅੱਜ ਘੱਗਰ ਦਾ ਪੱਧਰ ਹੈਗਾ ਉਹ ਤਕਰੀਬਨ ਜਿਹੜਾ 2-3 ਦਿਨਾਂ ਤੋਂ 8.5 ਫੁੱਟ ਸੀ, 8.5 ਫੁੱਟ ਹੀ ਚੱਲ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਘੱਗਰ ਆ ਕਿ ਕੱਲ੍ਹ Khnori ਦੇ ਲਵੇ ਟੁੱਟ ਚੁੱਕੀ ਸੀ, ਜਿਹਦਾ ਕਿ ਬੰਨ ਲੱਗ ਚੁੱਕਿਆ। ਜਿਹੜਾ ਘੱਗਰ ਦਾ ਪੱਧਰ ਆ ਉਹ ਤਕਰੀਬਨ ਅੱਜ ਵੀ 8.5 ਫੁੱਟ ਵਾਂਗੂ ਆ। ਘੱਗਰ ਦਾ ਪੱਧਰ ਇੱਕ ਥਾਂ 'ਤੇ ਹੀ ਖੜ੍ਹਿਆ। ਤੁਸੀਂ ਦੇਖ ਸਕਦੇ ਹੋ ਘੱਗਰ ਚਾਂਦਪੁਰਾ ਸਾਈਫਨ ਅੱਜ ਦੀ ਅਪਡੇਟ। ਅੱਜ ਤੁਸੀਂ ਵੇਖ ਰਹੇ ਹੋ ਇਹ ਘੱਗਰ ਚਾਂਦਪੁਰਾ। ਆਹ ਘੱਗਰ ਦੇ 21 ਦਰਵਾਜ਼ੇ ਨੇ ਜਿੱਥੋਂ ਦੀ ਪਾਣੀ ਕ੍ਰਾਸ ਕਰਦਾ। ਇੱਧਰ ਮਸ਼ੀਨ ਲੱਗੀ ਹੋਈ ਹੈ ਦਰਵਾਜ਼ਿਆਂ ਨੂੰ ਸਾਫ਼ ਕਰਨ ਲਈ। ਆਹ ਦੇਖ ਸਕਦੇ ਹੋ ਤੁਸੀਂ, ਜੋ ਵੀ ਕੋਈ ਵੀ ਇਹਦੇ ਵਿੱਚ ਦਰਖਤ ਫਸ ਜਾਂਦਾ। ਆਹ ਘੱਗਰ ਦੀ ਦੂਸਰੀ ਸਾਈਡ ਆ ਜਿੱਥੋਂ ਦੀ ਪਾਣੀ ਕ੍ਰਾਸ ਕਰਦਾ। ਅੱਗੇ ਚੱਲ ਕੇ ਤੁਹਾਨੂੰ ਆਪਾਂ ਸਕੇਲ ਵੀ ਦਿਖਾਉਣੇ ਆ ਭਈ ਘੱਗਰ ਦਾ ਜਿਹੜਾ ਪੱਧਰ ਆ ਕਿੰਨਾ ਕੁ ਆ। ਆਹ ਦੇਖ ਸਕਦੇ ਹੋ ਤੁਸੀਂ ਸਕੇਲ ਆ ਤਕਰੀਬਨ 8.5 ਵਾਂਗੂ ਇਸ ਦਾ ਪੱਧਰ ਆ। ਇਹ ਘੱਗਰ ਦਾ ਦੂਸਰਾ ਪਾਸਾ ਜਿੱਥੋਂ ਦੀ ਪਾਣੀ ਕ੍ਰਾਸ ਕਰਦਾ। ਇਹ ਦੇਖ ਰਹੇ ਹੋ ਤੁਸੀਂ 21 ਦਰਵਾਜ਼ੇ ਜਿੱਥੋਂ ਦੀ ਪਾਣੀ ਕ੍ਰਾਸ ਕਰ ਰਿਹਾ। ਆਹ ਦੇਖ ਸਕਦੇ ਹੋ ਤੁਸੀਂ ਸਕੇਲ ਆ ਪਰਲੀ ਸਾਈਡ ਜੋ ਕਿ ਸਕੇਲ ਲੱਗਿਆ ਜਿੱਥੋਂ ਦੀ ਘੱਗਰ ਦਾ ਪੱਧਰ ਪਤਾ ਲੱਗਦਾ। Video ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਇਹ ਆਪਾਂ ਘੱਗਰ ਦੀ ਜਾਣਕਾਰੀ ਦਿੱਤੀ ਤੁਹਾਨੂੰ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।